ਕਰਵਾਉਣ ਜਾ ਰਹੇ ਹਾਂ, ਜੋ ਕਿ ਫਰੀਦਕੋਟ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਚਮੇਲੀ ਦੀ ਵਸਨੀਕ ਹੈ, ਜਿਸ ਨੇ ਕਿ ਗਰੀਬੀ ਨੂੰ ਆਪਣੇ ਸੁਪਨਿਆਂ ਦੇ ਰਾਹ ਦੇ ਵਿੱਚ ਨਹੀਂ ਆਉਣ ਦਿੱਤਾ। ਹਰਮੀਤ ਕੌਰ ਨੇ ਮੱਧ ਪ੍ਰਦੇਸ਼ ਦੇ ਇੱਕ ਛੋਟੇ ਜਿਹੇ ਪਿੰਡ ਚਮੇਲੀ ਦੀ ਰਹਿਣ ਵਾਲੀ ਇਸ ਪੰਜਾਬੀ ਕੁੜੀ ਨੇ ਅੰਡਰ 17 ਨੈਸ਼ਨਲ ਕਬੱਡੀ ਦੇ ਵਿੱਚ ਚੌਥਾ ਸਥਾਨ ਹਾਸਲ ਕਰਕੇ ਆਪਣੇ ਜ਼ਿਲ੍ਹੇ ਦਾ ਹੀ ਨਹੀਂ ਸਗੋਂ ਪੂਰੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ। ਹਲਕਾ ਕੋਟਕਪੂਰਾ ਦੀ ਵਸਨੀਕ ਹੈ, ਜਿਸ ਦੀ ਕਿ ਉਮਰ ਸਿਰਫ 17 ਸਾਲ ਹੈ ਤੇ ਉਹ 5 ਸਾਲ ਦੀ ਉਮਰ ਤੋਂ ਹੀ 12ਵੀਂ ਜਮਾਤ ਦੀ ਵਿਦਿਆਰਥਣ ਹੈ। ਇੱਕ ਗਰੀਬ ਪਰਿਵਾਰ ਦੀ ਲੜਕੀ ਹੋਣ ਕਰਕੇ ਉਹ ਪਿੰਡ ਦੀ ਇਕਲੌਤੀ ਕਬੱਡੀ ਖੇਡ ਦੇ ਵਿੱਚ ਇਸ ਮੁਕਾਮ ਤੱਕ ਪਹੁੰਚੀ। ਹਰਮੀਤ ਕੌਰ ਦੇ ਨਾਲ ਹੀ ਪੰਜਾਬ ਦੀਆਂ 12 ਲੜਕੀਆਂ ਮੱਧ ਪ੍ਰਦੇਸ਼ ਦੇ ਬੈਂਗਲੁਰੂ ਦੇ ਵਿੱਚ ਰਾਸ਼ਟਰੀ ਖੇਡ ਖੇਡਣ ਦੇ ਲਈ ਗਈਆਂ ਸਨ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਗਰੀਬ ਲੜਕੀ ਦੀ ਜਿੱਤ ਤੋਂ ਬਾਅਦ ਇਲਾਕੇ ਦਾ ਕੋਈ ਵੀ ਆਗੂ ਜਾਂ ਅਧਿਕਾਰੀ ਉਸ ਦਾ ਸਵਾਗਤ ਕਰਨ ਦੇ ਲਈ ਨਹੀਂ ਪਹੁੰਚਿਆ। ਪਰਿਵਾਰ ਆਪਣੀ ਧੀ ਨੂੰ ਫੌਜੀ ਬਣਨਾ ਚਾਹੁੰਦੀ ਹੈ ਤੇ ਮਾਂ ਨੇ ਸਰਕਾਰ ਤੋਂ ਮਦਦ ਦੀ ਵੀ ਅਪੀਲ ਕੀਤੀ ਹੈ।
ਮੈਂ ਨੈਸ਼ਨਲ ਲੈਵਲ ਤੇ ਮੱਧ ਪ੍ਰਦੇਸ਼ ਨੈਸ਼ਨਲ ਸਟਾਈਲ ਕਬੱਡੀ ਖੇਡ ਕੇ ਆਇਆ ਸੀ।
ਸਕੂਲ ਗਏ?
ਹਾਂਜੀ, ਸਕੂਲ ਗੇਮਸ।
ਕਿੱਥੇ ਖੇਡ ਕੇ ਆਏ ਸੀ ਔਰ ਕਿੰਨੇ ਤੁਹਾਡੇ ਖਿਡਾਰੀ ਨਾਲ ਗਏ ਸੀ?
ਮੈਂ ਮੱਧ ਪ੍ਰਦੇਸ਼ ਖੇਡ ਕੇ ਆਏ ਸੀਗੇ, ਨਰਸਿੰਘਪੁਰ ਜ਼ਿਲ੍ਹਾ ਸੀ, ਗਾਡਰਵਾੜਾ ਪਿੰਡ ਸੀ ਉੱਥੇ, ਤੇ 12 ਖਿਡਾਰੀ ਗਏ ਸੀ ਅਸੀਂ।
ਪੂਰੇ ਪੰਜਾਬ?
ਹਾਂਜੀ, ਪੂਰੇ ਪੰਜਾਬ।
ਤੇ ਪੂਰੇ ਪੰਜਾਬ ਦੀ ਟੀਮ ਦੇ ਵਿੱਚ ਤੁਸੀਂ ਫਰੀਦਕੋਟ ਜ਼ਿਲ੍ਹੇ ਚੋਂ ਇਕੱਲੇ?
ਹਾਂਜੀ, ਫਰੀਦਕੋਟ ਤੋਂ ਮੈਂ ਸੀ।
ਤੇ ਕਿਸ ਤਰ੍ਹਾਂ ਤੁਸੀਂ ਇਹ ਗੇਮ ਚੁਣੀ ਹੈ? ਕੀ ਸ਼ੌਂਕ ਸੀਗਾ ਕਿ ਪਹਿਲਾਂ ਵੀ ਕੋਈ ਖੇਡਦਾ ਸੀ ਤੁਹਾਡੇ?
ਨਾ, ਪਹਿਲਾਂ ਕੋਈ ਨਹੀਂ ਖੇਡਦਾ ਸੀ ਹਨਾ। ਪਹਾੜੀ ਸਕੂਲ 'ਚ ਪੜ੍ਹਦੇ ਸੀ, ਉੱਥੇ ਇੱਕ ਵੈਸੇ ਟ੍ਰਾਇਲ ਦਿੱਤੇ ਸੀਗੇ ਕਬੱਡੀ ਦੇ, ਬਸ ਉਦੋਂ ਤੋਂ ਸ਼ੌਂਕ ਪੈ ਗਿਆ ਤੇ ਖੇਡਣਾ ਸਟਾਰਟ ਕਰਤਾ।
ਤੇ ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਮੰਮੀ, ਡੈਡੀ, ਇੱਕ ਭਰਾ ਤੇ ਦੋ ਭੈਣਾਂ ਨੇ।
ਬੇਟਾ, ਨੈਸ਼ਨਲ ਦੇ ਨਾਲ ਨਾਲ ਹੁਣ ਤੱਕ ਹੋਰ ਕਿਹੜੇ ਕਿਹੜੇ ਮੁਕਾਬਲੇ ਖੇਡੇ ਤੇ ਕੀ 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 ਪੋਜੀਸ਼ਨ ਤੁਹਾਡੀਆਂ ਆਈਆਂ?
ਖੇਡਾਂ ਵਤਨ ਪੰਜਾਬ ਦੀਆਂ ਖੇਡੀਆਂ, ਡਿਸਟ੍ਰਿਕਟ ਤੋਂ ਗੋਲਡ ਮੈਡਲ ਆਏ ਅੱਗੇ, ਤੇ ਸਟੇਟ ਖੇਡੀ ਆ ਤੇ ਸਬ ਜੂਨੀਅਰ ਖੇਡੀ ਆ, ਉਹ 'ਚ ਸਟੇਟ 'ਚ ਥਰਡ ਪੋਜੀਸ਼ਨ ਆਈ ਸੀ ਦੋ ਵਾਰੀ। ਹਾਂਜੀ, ਤੇ ਸਕੂਲੀ ਸਟੇਟਸ ਵੀ ਖੇਡਦੇ ਆ।
ਉਹਦੇ ਵਿੱਚ ਵਧੀਆ ਪੋਜੀਸ਼ਨ ਆਈ?
ਹਾਂਜੀ, ਸਕੂਲ 'ਚ ਇਸ ਵਾਰ ਪੋਜੀਸ਼ਨ ਨਹੀਂ ਆਈ ਸੀ ਸਟੇਟ 'ਚ। ਹਾਂ, ਖੇਡਾਂ ਵਤਨ ਪੰਜਾਬ ਦੀਆਂ ਖੇਡੀਆਂ, ਉਹਦੇ ਵਿੱਚ ਡਿਸਟ੍ਰਿਕਟ 'ਚ ਗੋਲਡ ਮੈਡਲ ਆਏ ਅੱਗੇ। ਸਟੇਟਸ ਖੇਡੀਆਂ ਗਈਆਂ, ਸਬ ਜੂਨੀਅਰ ਸਟੇਟ ਖੇਡੀ ਸੀ, ਉਹ 'ਚ ਥਰਡ ਪੋਜੀਸ਼ਨ ਆਈ ਸੀਗੀ, ਦੋ ਵਾਰ ਖੇਡੇ।
ਕੀ ਨਾਮ ਤੁਹਾਡਾ?
ਕਰਮਜੀਤ ਕੌਰ ਹੈ।
ਕਰਮਜੀਤ ਜੀ, ਤੁਹਾਡੀ ਬੇਟੀ ਨੇ ਏਡਾ ਵੱਡਾ ਨਾਮ ਹਾਸਲ ਕੀਤਾ, ਕੀ ਕਹਿਣਾ ਚਾਹੋਗੇ?
ਸਰ, ਬੱਚੀ ਨਾਲ ਬਹੁਤ ਖੁਸ਼ੀ ਦੀ ਗੱਲ ਆ ਸਾਨੂੰ ਤਾਂ ਸਰ, ਪਰ ਸਹਾਇਤਾ ਸਾਨੂੰ ਥੋੜ੍ਹੀ ਜਿਹੀ ਹੋਣੀ ਚਾਹੀਦੀ। ਮਜ਼ਦੂਰੀ ਕਰਦੇ ਆ ਜੀ। ਤਿੰਨ ਧੀਆਂ ਮੇਰੇ ਜੀ, ਇੱਕ ਬੇਟਾ, ਉਹ ਵੀ ਘਰ ਦਿਹਾੜੀ ਟੱਪੀ ਜਾਂਦੇ ਆ ਜੀ। ਪਰ ਔਖਾ ਹੋ ਜਾਂਦਾ, ਪਰ ਇੱਥੋਂ ਆਉਣਾ ਹੀ ਜਾਂਦੇ ਬੱਸ ਤੇ, ਕਈ ਵਾਰ ਵਿਚਾਰੀ ਕੋਲ ਕਿਰਾਇਆ ਹੁੰਦਾ, ਕਈ ਵਾਰ ਨਹੀਂ ਹੁੰਦਾ, ਕਈ ਵਾਰ ਉਵੇਂ ਭੱਜ ਜਾਂਦੀ ਆ। ਵੀ ਸੌਖਾ ਹੋ ਜਾਂਦਾ ਜੇ ਕੋਈ ਸਹਾਇਤਾ ਹੋਈ ਹੈ ਸਾਡੇ ਘਰ।
ਹੁਣ ਤੱਕ ਕਦੀ ਕੋਈ
ਸਰ, ਕੀ ਨਾਮ ਤੁਹਾਡਾ ਜੀ?
ਹਾਂਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਗੁਰਪ੍ਰੀਤ ਸਿੰਘ।
ਤੇ ਸਰ, ਇਹ ਬੇਟੀ ਬਾਰੇ ਦੱਸੋ, ਕਿਸ ਤਰ੍ਹਾਂ ਦੀ ਬੇਟੀ ਹੈ ਜਿਹੜੀ ਅੱਜ ਉਪਲਬਧੀ ਹਾਸਲ ਕਰਕੇ ਆਈ ਹੈ?
ਹਾਂਜੀ, ਇਸ ਦਾ ਨਾਮ ਹਰਮੀਤ ਕੌਰ ਹੈ ਜੀ। ਇਹ ਸਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਢੁੱਡੀ ਦੀ 12ਵੀਂ ਕਲਾਸ ਦੀ ਵਿਦਿਆਰਥਣ ਹੈ। ਇਹ ਹੁਣੇ ਹੁਣੇ ਜੋ ਅੰਡਰ 17 ਲੜਕੀਆਂ ਦੀਆਂ ਨੈਸ਼ਨਲ ਗੇਮਸ ਹੋਈਆਂ ਸੀ ਮੱਧ ਪ੍ਰਦੇਸ਼ ਦੇ ਵਿੱਚ, ਉਸ ਵਿੱਚ ਚੌਥੀ ਪੋਜੀਸ਼ਨ ਹਾਸਲ ਕਰਕੇ ਆਈ ਹੈ।
ਸਰ, ਕਿਸ ਤਰ੍ਹਾਂ ਇਹ ਬੱਚਾ ਮਤਲਬ ਕਿ ਖੇਡ ਦੇ ਵਿੱਚ ਔਰ ਪੜ੍ਹਾਈ ਵਿੱਚ ਕਿਸ ਤਰ੍ਹਾਂ ਹੈ?
ਹਾਂਜੀ, ਪੜ੍ਹਾਈ ਦੇ ਵਿੱਚ ਬਹੁਤ ਅੱਛੀ ਲੜਕੀ ਹੈ ਔਰ ਡਿਸਪਲਿਨ ਵਾਈਜ਼ ਵੀ, ਨੇਚਰ ਵਾਈਜ਼ ਬਹੁਤ ਅੱਛੀ ਲੜਕੀ ਹੈ, ਬਹੁਤ ਮਿਹਨਤੀ ਲੜਕੀ ਹੈ। ਔਰ ਖੇਡਾਂ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਇਸਨੇ ਹੁਣ ਨੈਸ਼ਨਲ ਲੈਵਲ ਦੇ ਵਿੱਚ ਚੌਥੀ ਪੋਜੀਸ਼ਨ ਹਾਸਲ ਕੀਤੀ ਹੈ, ਮੱਲਾਂ ਮਾਰੀਆਂ। ਇਸ ਤੋਂ ਬਾਅਦ ਖੇਡਾਂ ਵਤਨ ਪੰਜਾਬ ਦੀਆਂ ਤੇ ਜਿਹੜੀਆਂ ਪੰਜਾਬ ਸਕੂਲ ਐਜੂਕੇਸ਼ਨ ਦੀਆਂ ਸਾਡੀਆਂ ਗੇਮਸ ਹੁੰਦੀਆਂ, ਉਸ ਵਿੱਚ ਵੀ ਬਹੁਤ ਮੱਲਾਂ ਮਾਰੀਆਂ ਇਸ ਲੜਕੀ ਨੇ। ਬਹੁਤ ਹੀ ਮਿਹਨਤ।